Punjab ਦੇ ਵਿੱਚ ਰੋਜ਼ਾਨਾ ਹੀ ਮਾਰ ਕੁਟਾਈ, ਲੜਾਈ ਝਗੜੇ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਾਜ਼ਿਲਕਾ ਤੋਂ। ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ ਦੀ ਵਿਜੇ ਕਲੋਨੀ ਦੇ ਵਿੱਚ ਇੱਕ ਲੱਕੜ ਦੀ ਤਰਖਾਣ ਦੀ ਦੁਕਾਨ ਤੇ ਸਾਹਮਣੇ ਹੋਈ ਗੁੰਡਾਗਰਦੀ ਦੇ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਾਜ਼ਿਲਕਾ ਵਿਖੇ ਦਾਖਲ ਕਰਵਾਇਆ ਗਿਆ ਹੈ। ਦੋਵੇਂ ਧਿਰਾਂ ਇੱਕ ਦੂਜੇ ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਵੀ ਲਗਾ ਰਹੀਆਂ ਹਨ। ਇੱਕ ਪਾਸੇ ਤੋਂ ਕੈਲਾਸ਼ ਰਾਣੀ ਵਾਸੀ ਨਵਾਂ ਸਲੇਮ ਸ਼ਾਹ ਨੇ ਦੱਸਿਆ ਕਿ ਉਸ ਦਾ ਲੜਕਾ ਬੀਤੇ ਦਿਨ ਮੱਸਿਆ ਤੇ ਗਿਆ ਹੋਇਆ ਸੀ। ਉੱਥੇ ਹੀ ਕੁਝ ਲੋਕਾਂ ਨਾਲ ਉਸ ਦੀ ਬਹਿਸ ਹੋ ਗਈ। ਇਸੇ ਦੌਰਾਨ ਉਹ ਦੇਖ ਲੈਣ ਦੀ ਗੱਲ ਕਹਿ ਕੇ ਉੱਥੋਂ ਚਲੇ ਗਏ। ਇਸ ਤੋਂ ਬਾਅਦ ਬੀਤੀ ਸ਼ਾਮ ਉਹਨਾਂ ਦਾ ਲੜਕਾ ਫਾਜ਼ਿਲਕਾ ਦੀ ਵਿਜੇ ਕਲੋਨੀ ਨੇੜੇ ਸੜਕ ਤੇ ਕਿਸੇ ਕੰਮ ਲਈ ਖੜਿਆ ਹੋਇਆ ਸੀ ਤਾਂ ਕੁਝ ਵਿਅਕਤੀਆਂ ਨੇ ਆ ਕੇ ਉਸ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਇਸੇ ਦੌਰਾਨ ਉਹਨਾਂ ਦਾ ਲੜਕਾ ਗੰਭੀਰ ਜ਼ਖਮੀ ਹੋ ਗਿਆ। ਉਹਨਾਂ ਨੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਹੈ। ਉਧਰ ਦੂਸਰੇ ਪਾਸੇ ਰਮਨ ਨਿਵਾਸੀ ਜੰਡਵਾਲਾ ਖੜਰਾ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਵਿਜੇ ਕਲੋਨੀ ਜਾ ਰਹੇ ਸਨ ਤਾਂ ਰਸਤੇ ਵਿੱਚ ਕੁਝ ਨੌਜਵਾਨਾਂ ਨੇ ਉਸ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਬਈ ਗੱਲ ਕਿ ਅਸੀਂ ਤਾਂ ਕੰਮ ਧੰਦੇ ਮੰਨ ਲਓ ਲੱਕੜ ਦਾ ਕੰਮ ਕਰਦੇ ਵਿਜੇ ਕਲੋਨੀ ਤੇ ਬਾਜ਼ਾਰ ਨੂੰ ਚੱਲੇ ਸਮਾਨ ਲੈਣ। ਇੱਕ ਤੇ ਦੂਜਾ ਨਾਲ ਵਾਲੇ ਮੁੰਡੇ ਨਾਲ ਇਹ ਕੱਲ੍ਹ ਬੋਲੇ ਕਿਤੇ ਮੱਸਿਆ ਤੇ ਗਏ ਸੀ ਮੁਕਤਸਰ, ਤੇ ਸਾਨੂੰ ਨੀ ਇਸ ਚੀਜ਼ ਦਾ ਪਤਾ ਵੀ ਇਹ ਲੜਨ ਵਾਸਤੇ ਫਿਰਦੇ। ਅਸੀਂ ਆਪਦੇ ਮੂੰਹ ਤੇ ਚੱਲੇ। ਆ ਭਗਵਾਨ ਭਾਜੀ ਹੈਗੇ ਆ ਨਾ ਕਾਰਪੈਂਟਰ ਦੇ ਪ੍ਰਧਾਨ, ਉਹਨਾਂ ਦੇ ਘਰ ਕੋਲੇ ਅਸੀਂ ਤਾਂ ਵੈਸੇ ਰੁਕੇ ਸੀ ਕਿ ਯਾਰ ਇਹ ਜ਼ਿਆਦਾ ਜਾਣੇ ਕਿਤੇ ਸੱਟ ਨਾ ਮਾਰ ਜਾਣ, ਅਸੀਂ ਵੀ ਖਾਲੀ ਹੱਥ ਸੀਗੇ ਤੇ ਉੱਥੇ ਆ ਕੇ ਸਾਡੇ ਧੱਕੇ ਨਾਲ ਗੱਲ ਪੈ ਗਏ। ਉੱਥੇ ਤੁਸੀਂ ਐਂ ਕਰੋ ਨਾ, ਕੈਮਰਾ ਦੇਖ ਲਓ, ਕੋਈ ਚੀਜ਼ ਸਾਡੇ ਕੋਲੇ ਕੋਈ ਸੋਟੀ ਡੰਡਾ ਹੋਵੇ ਜਾਂ ਕੋਈ ਕਾਪਾ ਕਿਰਪਾਨ ਹੋਵੇ, ਫਿਰ ਇਹਨਾਂ ਨੂੰ ਅਸੀਂ ਨੇੜੇ ਲੱਗਣ ਦੇ ਦਿੰਦੇ ਵੀ ਜੀ? ਆਪਾਂ ਨੂੰ ਤਾਂ ਪਤਾ ਹੀ ਨਹੀਂ ਕੋਈ ਨਾਲ ਵਾਲੇ ਮੁੰਡੇ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਅਸੀਂ ਤਾਂ ਸਮਾਨ ਲੈਣ ਚੱਲੇ ਬਾਜ਼ਾਰ ਨੂੰ। ਅਸੀਂ ਬਾਈ ਜੀ ਬੇਸ਼ੱਕ ਤੁਸੀਂ ਕੈਮਰੇ ਚੈੱਕ ਕਰ ਲਓ, ਭਗਵਾਨ ਭਾਜੀ ਦੇ ਘਰ ਕੋਲੇ ਇਹਨਾਂ ਕੋਲੇ ਕਾਪੇ ਤੇ ਕਿਰਪਾਨਾਂ ਸੀ। ਇਹ ਘੱਟੋ ਘੱਟ ਦਸ ਬਾਰਾਂ ਮੋਟਰਸਾਈਕਲਾਂ ਤੇ ਤੀਹ ਪੈਂਤੀ ਜਣੇ ਸੀ, ਅਸੀਂ ਦੋ ਜਣੇ, ਅਸੀਂ ਮੋਟਰਸਾਈਕਲ ਤੇ, ਸ਼ਾਇਦ ਦੂਜੇ ਮੁੰਡੇ ਦੇ ਵੱਜੀ ਹੋਈ ਹੈ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਆ ਗਿਆ ਸੀ। ਕਿਉਂਕਿ ਬਾਈ ਜੀ ਐਂ ਨਾ, ਜੇ ਤੁਸੀਂ ਹੁਣ ਮੰਨ ਕੇ ਚੱਲੋ ਜਿਵੇਂ ਇਹਨਾਂ ਨੇ ਕਹਿੰਦੇ ਅਸੀਂ ਗੱਲ ਪਏ ਜਾਂਦੇ, ਸਾਡੇ ਕੋਲੇ ਕੋਈ ਕਾਪਾ ਜਾਂ ਸੋਟੀ ਦਿਖਾਈ ਹੋਣ ਕਿਤੇ ਵੀ, ਦੱਸ ਦੇਣ। ਬਾਈ ਜੀ ਮੈਨੂੰ ਤਾਂ ਗੱਲ ਦਾ ਵੀ ਨਹੀਂ ਪਤਾ ਵੀ ਕੀ ਤੂੰ ਤੂੰ ਮੈਂ ਮੈਂ ਹੋਈ। ਉਹਦਾ ਮੁੰਡਾ ਨਾ ਮੇਰੇ ਨਾਲ ਬੈਠਾ, ਉਹਨੇ ਕਿਤੇ ਵੇਂਹਦੇ ਫਿਰਦੇ, ਜਿਵੇਂ ਮੰਨ ਲਓ ਇਹਨਾਂ ਦੇ ਕੋਈ ਸ਼ਾਇਦ ਫੋਨ ਤੇ ਜਾਂ ਕੋਈ ਹੋਵੇ ਪਤਾ ਇਹਨਾਂ ਨੂੰ ਵੀ ਇਹ ਇੱਥੇ ਕੰਮ ਕਰਦੇ ਆ। ਤੇ ਹੈਗੀ ਹੈ ਜੀ ਸਾਢੇ ਤਿੰਨ ਦੀ ਹੋਣੀ ਮੈਨੂੰ ਲੱਗਦਾ। ਸਾਡੇ ਜੀ ਹੱਥ ਤੇ ਲੱਗੀ ਹੋਈ ਹੈ ਜੀ, ਥੋੜ੍ਹੀ ਜਿਹੀ ਫੇਸ ਤੇ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ। ਇਹਨਾਂ ਕੋਲੇ ਜੀ ਕਾਪੇ ਕਿਰਪਾਨਾਂ ਸਾਰਿਆਂ ਕੋਲੇ। ਇੱਥੇ ਰਮਨ ਦਾ ਰਾੜ ਮਾਰੀ ਹੈ ਕਿ ਐਂਗਲ ਮਾਰੀ ਹੈ। ਹੋਟਲ ਤਾਂ ਸਾਡੇ ਮੰਨ ਲਓ ਮੁੜ ਕੇ ਦੋਸਤ ਆ ਗਏ ਸੀ ਵੈਸੇ ਬਾਅਦ ਚ ਜਦੋਂ ਪਤਾ ਲੱਗਿਆ। ਅਸੀਂ ਤਾਂ ਦੋ ਜਾਣੇ ਸੀਗੇ ਜੀ। ਉਹ ਭਗਵਾਨ ਭਾਜੀ ਨੂੰ ਬੇਸ਼ੱਕ ਤੁਸੀਂ ਕੈਮਰੇ ਚੈੱਕ ਕਰ ਲਓ। ਸਾਡਾ ਤਾਂ ਕੋਈ ਨਾ ਅਸੀਂ ਨਾ ਇਹਨਾਂ ਨੂੰ ਕੋਈ ਚੰਗਾ ਕਿ ਨਾ ਮਾੜਾ ਕਹੇ, ਤਾਂ ਆਪਦੇ ਮੂੰਹ ਤੇ ਤੁਰੇ ਆਉਂਦੇ, ਸਾਡੇ ਮਗਰ ਪੈ ਗਏ ਮੋਟਰਸਾਈਕਲ ਲਾ ਕੇ। ਅਸੀਂ ਵੈਸੇ ਉੱਥੇ ਰੁਕੇ, ਇੰਨੇ ਚਿਰ ਤੇ ਇਹਨਾਂ ਨੇ ਹਮਲਾ ਕਰਤਾ ਸਾਡਾ।
ਇਹ ਕੱਲ ਮੱਸਿਆ ਨਹਾਉਣ ਗਏ ਸੀ। ਇਹਨਾਂ ਦੀ ਉੱਥੇ ਆਪ ਝ- ਝਗੜਾ ਹੋ ਗਿਆ ਵਾ ਮਾੜਾ ਮੋਟਾ, ਤੇ ਅੱਜ ਇਹ ਪੈਸੇ ਲਵਣ ਆਏ ਸੀ। ਪੈਸੇ ਤੇ ਇੱਥੋਂ ਟਾਲ ਤੋਂ ਫਲਾਏ ਪੈਸੇ, ਇੱਥੇ ਗੱਲ ਪੈ ਗਏ ਇਹਨਾਂ ਨੇ, ਵਰਾ ਕੇ ਲੈ ਗਏ ਉੱਧਰ ਵਿਜੇ ਕਲੋਨੀ। ਉੱਥੇ ਮੇਰੇ ਪੁੱਤਰ ਨੂੰ ਕਾਪੀ ਕੁੱਪ ਮਾਰਿਆ ਨੇ। ਮੋਟਰਸਾਈਕਲ ਵੀ ਇਹਨਾਂ ਦੇ ਕੋਲ ਹੈਗਾ ਮੇਰਾ। ਇਹ ਬਸ ਮੁੰਡੇ ਮੁੰਡੇ ਹੈਗੇ ਸੀ ਉੱਥੇ, ਉੱਥੇ ਕੋਈ ਕੁਛ ਨਹੀਂ ਬੋਲੇ, ਅਗਾਂਹ ਰਾਹ ਦੇ ਵਿੱਚ ਬੋਲਿਆ, ਗੱਡੀ ਦੇ ਵਿੱਚ ਆਈ ਸੀ, ਇੱਥੇ ਰਸਤੇ ਵਿੱਚ ਵਿਚਾਲੇ ਆ ਗਏ ਪਿੰਡ ਸ਼ਹਿਰ ਦੇ, ਇੱਥੇ ਬੋਲੇ ਨੇ। ਬਸ ਮੁੰਡੇ ਮੁੰਡੇ ਲੜ- ਲੜੇ ਨੇ ਤੇ ਲੈ ਹੱਥ ਗਏ ਨੇ ਨਾ ਮਸਿਆ ਇੱਥੇ ਆ ਕੇ ਗਾ ਵੀ ਉਹ ਲ- ਇਹਨਾਂ ਨੂੰ ਉਹਨਾਂ ਨੇ ਫੋਨ ਮੰਗਾਇਆ, ਮੁੰਡੇ ਬਖਸ਼ੇ ਤੇ ਮੰਗਾ ਲਏ ਤੇ ਮੇਰੇ ਮੁੰਡੇ ਦੇ ਗਾ- ਇੱਕ ਮੇਰਾ ਮੁੰਡਾ ਹੋਰ, ਇੱਕ ਮੇਰੇ ਭੈਣ ਦਾ ਮੁੰਡਾ ਸੀ, ਇੱਕ ਹੋਰ ਮੁੰਡਾ, ਤਿੰਨਾਂ ਨੂੰ ਵੀ ਹੈਗਾ ਸੀ ਮੁੰਡਾ, ਇਹਨਾਂ ਤੇ ਤਿੰਨਾਂ ਨੂੰ ਕੁੱਟ ਫਾਂਟ ਦਿੱਤਾ।
ਅੱਛਾ, ਤੁਹਾਡਾ ਮੁੰਡਾ ਇਕੱਲਾ ਸੀ ਜਾਂ ਨਾਲ ਹੋ ਰਹੀ ਸੀ?
ਤਿੰਨ ਮੁੰਡੇ ਹੋ ਗਏ, ਤਿੰਨ ਮੁੰਡੇ ਸੀ ਨਾ। ਕਾਪਾ ਸਾਡੇ ਕੋਲ ਹੀ ਨਹੀਂ ਸੀ, ਮੁੰਡੇ ਕੋਲ ਕਾਪਾ। ਅਸੀਂ ਜਾਣਾ ਸਾਡਾ ਮੋਟਰਸਾਈਕਲ ਮਿਲ ਜਾਵੇ ਤੇ ਸਾਡੀ ਸੁਣਾਈ ਹੋ ਜਾਏ ਬਸ।
ਮੋਟਰਸਾਈਕਲ ਕਿੰਨਾ ਕੋਲ ਹੈ?
ਇਹ ਜ- ਜਿਹੜੇ ਮੁੰਡੇ ਕਾਪੇ ਮਾਰੇ ਨੇ ਤੇ ਇਹਨਾਂ ਕੋਲ ਮੋਟਰਸਾਈਕਲ ਸਾਡਾ ਹੈਗਾ। ਜਿੱਥੇ ਲੜਾਈ ਹੋਈ ਹੈ ਮੋਟਰਸਾਈਕਲ ਚੱਕ ਤੇ ਰਹਿ ਗਿਆ ਉਹਨਾਂ ਕੋਲ ਮੋਟਰਸਾਈਕਲ।
ਲੜਾਈ
ਪਤਾ ਨਹੀਂ ਵੀ ਇਹਨਾਂ ਨੂੰ ਪਤਾ ਮੋਟਰਸਾਈਕਲ, ਇਹਨਾਂ ਕੋਲ ਮੋਟਰਸਾਈਕਲ ਪੂਰਾ ਕਰਾਉਣਾ ਮੈਂ ਮੋਟਰਸਾਈਕਲ ਦਾ। ਤੇ ਪੁਲਿਸ ਵਾਲੇ ਮੇਰੇ ਮੁੰਡੇ ਨੂੰ ਚੱਕ ਤੇ ਲਿਆਏ ਨੇ, ਉਹਨਾਂ ਮੈਨੂੰ ਕਹਿੰਦੇ ਮਾਤਾ ਤੈਨੂੰ ਵਿਖਾਉਣਾ ਕਿਤੇ ਮੁੰਡਾ ਤੇਰਾ ਹੈਗਾ। ਫਿਰ ਮੈਨੂੰ ਮੇਰੇ ਨਾਲ ਗਏ ਨੇ ਮੇਰੇ, ਫਿਰ ਮੈਨੂੰ ਮੁੰਡਾ ਵਿਖਾਇਆ ਇੱਥੇ ਇਹਨਾਂ ਨੇ ਵਿਆਹ ਤੇਰਾ ਮੁੰਡਾ ਪਿਆ। ਸੱਟਾਂ ਉਂਗਲ ਦਾ ਹੱਥ ਟੁੱਟ ਗਿਆ ਸਾਰਾ, ਆ ਪਾਟ ਤੇ ਸੱਟਾਂ ਆਈਆਂ ਨੇ ਤੇ ਬਾਂਹ ਤੇ ਗਏ ਨੇ, ਰਾੜਾ ਮਾਰੀਆਂ, ਕ- ਕਾਪੇ ਮਾਰੇ ਇਹਨਾਂ ਨੇ।
ਮਾਰਿਆ?
ਆਹ ਕਾਪੇ ਉਹਨਾਂ ਕੋਲ ਗਏ ਸੀ। ਹਾਂਜੀ, ਹੁਣ ਕਹਿੰਦੇ ਸਾਡੇ ਕਾਪੇ ਹੈ ਨਹੀਂ ਸਾਡੇ ਕੋਲੇ, ਝੂਠ ਬੋਲੀ ਜਾਂਦੇ ਦੱਸ।
Aone punjabi tv ਦੇ ਲਈ ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਵਿਸ਼ੇਸ਼ ਰਿਪੋਰਟ।